ਜ਼ਮੀਨ ਹੈ, ਇਹ ਹੱਡਾ ਰੋੜੀ ਦੀ ਹੈ ਔਰ ਇਹ ਹੱਡਾ ਰੋੜੀ ਦਾ ਟਾਈਟਲ ਵੀ ਚੇਂਜ ਨਹੀਂ ਹੋਇਆ। ਤੇ ਸਾਨੂੰ ਇਹ ਇਨਫੋਰਮ, ਸਾਡਾ ਇੰਨੀ ਦਰਖਾਸਤ ਸੀ ਵੀ ਸਾਨੂੰ ਇਹ ਇਨਫੋਰਮ ਕਰਦੇ ਵੀ ਤੁਸੀਂ ਜੀ ਜ਼ਮੀਨ ਰੋਕੀ ਹੋਈ ਆ, ਤੇ ਅਸੀਂ ਉਹ ਪਮਾਇਸ਼ ਕਰ ਲੈਂਦੇ, ਫਿਰ ਸਾਰਾ ਭਾਵੇਂ ਸਾਰਾ ਪਿੰਡ ਪੱਟੇ, ਹਨਾ। ਹੁਣ 2021 ਦੇ ਵਿੱਚ ਇਸੇ ਸਰਪੰਚ ਦੇ ਨਾਲ ਸਾਡੀ ਸਾਰੀ ਪਮਾਇਸ਼ ਹੋਈ, ਇਹਦੇ ਸਾਈਨ ਆ ਉਹਦੇ ਤੇ।
ਅੱਛਾ।
ਸਾਡੀ ਜ਼ਮੀਨ ਨਿਸ਼ਾਨਦੇਹੀ ਕੀਤੀ ਹੋਈ ਆ।
ਨਿਸ਼ਾਨਦੇਹੀ ਕੀਤੀ ਹੈ? ਅੱਛਾ।
ਕੰਪਿਊਟਰ ਨਾਲ ਹੋਈ ਉਹਨਾਂ ਦੀ?
ਹਾਂਜੀ, ਕੰਪਿਊਟਰ ਨਾਲ ਹੋਈ।
ਜ਼ਮੀਨ ਤੇ ਆਪਾਂ ਕਰ ਨਹੀਂ ਸਕਦੇ ਜਿਹੜਾ ਖੇਤੀ ਹੁੰਦੀ, ਠੀਕ ਹੈ? ਉੱਥੇ ਪੱਟ ਨਹੀਂ ਸਕਦੇ, ਉਹਨੂੰ ਪਟਾਈ ਜਿਹੜੀ ਬੰਦ ਕਰ ਦਿੰਦੇ।
ਠੀਕ ਹੈ ਸਰ।
ਸਮਝਦੇ ਹੋ?
ਨਿਸ਼ਾਨਦੇਹੀ
ਪਾਣੀ ਕੱਢ ਦੇਣਾ, ਨਿਸ਼ਾਨਦੇਹੀ ਕਰ।
ਜੀ ਸਰ।
ਤੁਸੀਂ ਇੱਕ ਦਾ ਨਿਸ਼ਾਨਦੇਹੀ ਕਰਾ ਦਿਓ। ਆਪਣੇ ਤੌਰ ਤੇ ਕਰੋ, ਨਹੀਂ ਸਰਪੰਚ ਸਰਪੰਚ ਨੂੰ ਨਹੀਂ ਪੁੱਛਣਾ ਕਿਸੇ ਨੂੰ।
ਹਾਂਜੀ, ਹਾਂਜੀ।
ਤੁਸੀਂ ਨਾ ਇਹਨਾਂ ਨੂੰ ਪੁੱਛਣਾ, ਤੁਸੀਂ ਆਪਣੇ ਤੌਰ ਤੇ ਕਰਾ ਦਿਓ। ਇਹਨਾਂ ਦੀ ਜ਼ਮੀਨ ਇਹਨਾਂ ਦੀ ਪੂਰੀ ਕਰ ਦਿਓ, ਹੱਡਾ ਰੋੜੀ ਵਾਲੀ ਹੱਡਾ ਰੋੜੀ ਦੀ ਕਰ ਦਿਓ।
ਠੀਕ ਹੈ ਸਰ।
ਠੀਕ ਹੈ? ਹਾਂ, ਕਿਸੇ ਨੂੰ ਨਹੀਂ।
Sir, sir,
sir, sir, ਨਾ ਉਹ ਤੱਕ ਨਿਕਲਣੀ ਨਹੀਂ ਗੀ। ਸੁਣ ਲਓ।
ਜੋ ਕਾਗਜ਼
ਜਿੱਥੇ ਹੱਡਾ ਰੋੜੀ ਆ, ਤੁਸੀਂ ਉੱਥੇ ਕੱਢਣੀ।
ਉਹ ਪੂਰੀ ਕਰ ਦਿਓ ਯਾਰ।
ਤੁਸੀਂ ਪੂਰੀ ਕਰ ਦਿਓ।
ਕਰ ਦਿਆਂਗੇ ਸਰ।
ਠੀਕ ਹੈ? ਹਾਂ, ਕੋਈ ਝਗੜਾ ਨਹੀਂ, ਸੌਖਾ ਕੰਮ ਹੈ।
ਮੇਰੀ ਇੱਕ ਹੋਰ ਬੇਨਤੀ ਹੈ, ਮੈਂ ਚਲੇ ਜਾਣਾ ਐਂਡ ਆਫ ਫਰਵਰੀ।
ਤੁਸੀਂ ਚਲੇ ਜਾਓ।
ਮੇਰੀ ਇਹ ਹੈ ਕਿ ਮੇਰੇ ਹੁੰਦਿਆਂ ਬੇਨਤੀ ਕਰਾ ਲਓ।
ਠੀਕ ਹੈ।
ਤੁਹਾਡੇ ਹੁੰਦਿਆਂ ਕਰਾ ਦਿੰਦੇ।
ਮੈਂ ਜਿਸ ਦਿਨ ਆਪਣੇ DDPO ਸਾਹਿਬ ਆਏ ਸੀ, ਮੈਂ ਉਦੋਂ ਕਿਹਾ ਵੀ ਅੱਜ।